ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਖੇਮੂਆਣਾ, ਜ਼ਿਲ੍ਹਾ ਬਾਈ ਜੀ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਵੀ ਇਹਨੂੰ ਬਠਿੰਡਾ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਜੀ ਆਪਣਾ?
ਜਗਸੀਰ ਸਿੰਘ।
ਠੀਕ ਹੋ ਜੀ। ਬਾਈ ਜੀ ਆਪਣੇ ਘਰ ਆਉਣ ਤੇ ਐਡਰੈਸ ਕੀ ਹੈ ਵੀ?
ਪਿੰਡ ਖੇਮੂਆਣਾ, ਗਿੱਦੜਾਂ ਵਾਲੇ ਰਾਹ ਦੇ ਉੱਤੇ ਬੈਠੇ ਆ, ਬਾਹਰ-ਬਾਹਰ ਹੀ ਖੇਤਾਂ ਦੇ ਵਿੱਚ ਭੁੱਲਰ ਪੱਤੀ।
ਹਾਂਜੀ, ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ ਆਪਣਾ ਵਪਾਰ ਲੈਣ ਦਾ ਕੰਮ ਕਿ ਘਰ ਦੇ ਪਸ਼ੂ ਆ ਜੀ?
ਘਰ ਦੇ ਆ ਜੀ ਆਪਣੇ ਜਮਾਂ।
ਠੀਕ ਹੋ ਜੀ। ਦੋਨੇ ਨਾਗ, ਕਿੰਨੇ ਨਾਗ ਵਿਕਾਊ ਆ ਜੀ?
ਮੇਰੇ ਕੋਲ ਦੋ ਵਿਕਾਊ ਆ ਜੀ ਇਹ ਇਸ ਟਾਈਮ।
ਦੋ ਨਾਗ ਵਿਕਾਊ ਆ। ਦੱਸੋ ਜੀ ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਆ ਜੀ?
ਇਹਦੀ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਇਹਨੂੰ ਸੂਈ ਨੂੰ ਜੀ।
ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, ਇਹ ਦੂਜੇ ਸੂਏ ਸੂਈ ਆ ਜੀ।
ਕਿਹੜਾ ਸੂਆ ਸੂਈ ਹੋਈ ਹੈ ਜੀ ਇਹ? ਦੂਜਾ ਸੂਆ ਸੂਈ ਹੈ ਜੀ। ਤੇ ਠੀਕ ਹੈ ਜੀ।
ਟੀਕਾ ਇਹਦੇ ਭਰਾਇਆ ਵਾ ਜੀ,
ਬੱਚਾ ਹੈ ਨਹੀਂ ਜੀ?
ਬੱਚਾ ਇਹਦੇ ਮਗਰ ਕੋਈ ਨਹੀਂ ਜੀ।
ਠੀਕ ਹੈ ਜੀ। ਟੀਕਾ ਭਰਾਈ ਨੂੰ ਕਿੰਨਾ ਟਾਈਮ ਹੋ ਗਿਆ ਜੀ ਇਹਦਾ?
ਟੀਕਾ ਭਰਾਏ ਨੂੰ ਇਹਦੇ ਦੋ ਮਹੀਨੇ ਹੋ ਗਏ ਜੀ,
ਦੋ ਮਹੀਨੇ ਹੋ ਗਏ। ਆਪਾਂ ਚੈੱਕ ਪਾਸ ਤਾਂ ਹੋਈ ਨਹੀਂ ਹੋਈ।
ਚੈੱਕ ਪਾਸ ਨਹੀਂ ਜੀ ਹੋਈ।
ਠੀਕ ਹੈ ਜੀ। ਦੁੱਧ ਦੀ ਕੀ ਕੰਪੈਸਿਟੀ ਹੈ ਜੀ?
ਦੁੱਧ ਦੇ ਥੱਲੇ ਤੇਰਾਂ ਲੀਟਰ ਹੈ ਜੀ
ਤੇਰਾਂ ਲੀਟਰ ਦੁੱਧ ਤਿਆਰ ਹੈ ਜੀ ਇਸ ਟਾਈਮ ਆਪਾਂ।
ਇਸ ਟਾਈਮ, ਤਿਆਰ ਹੈ ਜੀ ਜਮਾਂ ਤੇਰਾਂ ਲੀਟਰ ਦੁੱਧ।
ਠੀਕ ਹੈ ਜੀ। ਦੇਖ ਸਕਦੇ ਹੋ ਬਈ ਬਾਡੀ ਬਣਤਰ ਦੀ ਚੰਗੀ ਆ, ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ।
ਹਾਂ,
ਟੀਕਾ ਪਤਾ ਸੀਮਨ ਦਾ ਪਤਾ ਕਿਹੜਾ ਭਰਾਇਆ ਹੋਇਆ ਜੀ ਆਪਾਂ ਨੂੰ?
ਸੀਮਨ ਐਚ ਐਫ ਦਾ ਹੀ ਭਰਾਇਆ ਵਾ ਜੀ, ਐ ਨਹੀਂ ਪਤਾ ਵੀ ਕਿਹੜਾ ਹੈਗਾ।
ਠੀਕ ਹੋ ਜੀ। ਕੱਢ ਲਓ ਬਾਹਰ ਜੀ, ਮਾੜਾ ਧੁਰਾ ਵਿਖਾ ਦਿਓ ਜੀ ਵੈੜ ਦਾ। ਦੇਖ ਸਕਦੇ ਹੋ ਬਾਈ ਬਾਡੀ ਬਣਤਰ ਦੀ ਚੰਗੀ ਆ, ਸੋਹਣੀ ਵੈੜ ਆ ਬਾਈ ਜੀ।
ਐਚ ਐਫ ਦਾ ਪਿਓਰ ਦਾ ਭਰਾਇਆ ਵਾ, ਕੋਈ ਐ ਨਹੀਂ ਗਾ ਕਿਉਂ ਇਹ ਆਪ ਵੀ ਗਾਂ ਵੀ ਕਹਿੰਦਾ ਵਧੀਆ ਨਸਲ ਦੀ ਆ।
ਹਾਂਜੀ, ਤੋਰਾ ਦੇਖ ਸਕਦੇ ਹੋ ਬਾਈ ਤੁਸੀਂ ਵੈੜ ਦਾ। ਚਲੋ ਜੀ ਚਲੋ, ਤੋਰ ਲਓ
ਖੜ ਜਾ,
ਤੋਰ ਲਓ ਤੋਰ ਲਓ ਜੀ, ਤੋਰ
ਮੈਂ ਡਰੀ ਜਾਂਦੀ ਆ।
ਇੱਧਰ ਲੈ ਜਾਓ ਬਾਈ ਜੀ।
ਆ ਜਾ।
ਤੋਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਸੋਹਣਾ ਹਵਾਨਾ, ਬਾਰਾਂ ਤੇਰਾਂ ਲੀਟਰ ਦੁੱਧ ਇਸ ਟਾਈਮ ਤਿਆਰ ਆ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਜੀ ਆਪਾਂ ਚਾਲੀ ਹਜ਼ਾਰ ਰੁਪਈਆ ਮੰਗਦੇ ਜੀ,
ਠੀਕ ਹੋ ਜੀ। ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਮੌਕੇ ਤੇ ਹੋ ਜਾਊਗਾ ਜੀ।
ਠੀਕ ਹੋ ਜੀ। ਅੱਗੇ ਆ ਜਾਓ ਜੀ, ਵੈੜ ਦੀ ਕੀ ਡਿਟੇਲ ਆ ਜੀ ਇਹਦੀ?
ਇਹ ਬੈੜ ਮੇਰੀ ਘਰ ਦੀ ਹੈ ਜੀ ਆਪਦੀ।
ਠੀਕ ਹੋ ਜੀ।
ਹਾਂ, ਤੇ ਸੂਈ ਨੂੰ ਇਹਨੂੰ ਦਸ ਦਿਨ ਹੋ ਗਏ।
ਦਸ ਦਿਨ ਹੋ ਗਏ ਸੂਈ ਨੂੰ ਜੀ। ਬੱਚਾ ਹੈਗਾ ਜੀ?
ਹਾਂ, ਬੱਚਾ ਇਹਦਾ ਹੈ ਨਹੀਂ ਜੀ, ਸੂਪ ਹੀ ਸੀ, ਸਹੀ ਸਲਾਮਤ ਸੂਈ ਆ। ਤੀਜੇ ਦਿਨ ਇਹਦਾ ਬੱਚਾ ਮਰ ਗਿਆ ਜੀ, ਵੱਛੀ ਸੀਗੀ ਮਗਰ ਜੀ ਇਹਦੇ।
ਠੀਕ ਹੋ ਜੀ। ਮਗਰ ਵੱਛੀ ਸੀ। ਹੁਣ ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਬਾਰਾਂ ਤੇਰਾਂ ਦਿਨ ਹੋਏ ਜੀ।
ਠੀਕ ਹੋ ਜੀ। ਕੀ ਦੁੱਧ ਦੁੱਧ ਹੈ ਜੀ ਇਹਦੇ ਮਗਰ?
ਦੁੱਧ ਇਹਦੇ ਥੱਲੇ ਜੀ ਤੇਰਾਂ ਦੇ ਤੇ ਚੌਦਾਂ ਦੇ ਵਿੱਚ ਵਿੱਚ,
ਠੀਕ ਹੋ ਜੀ। ਹਜੇ ਆਪਾਂ ਨੂੰ ਕਨਫਰਮ ਨਹੀਂ ਵੀ ਤੇਰਾਂ ਲੀਟਰ ਆ ਕਿ ਚੌਦਾਂ ਲੀਟਰ ਆ।
ਤੇਰਾਂ ਲੀਟਰ ਤੋਂ ਉੱਤੇ ਉੱਤੇ ਆ, ਘੱਟ ਨਹੀਂ ਜੀ, ਜਦੋਂ ਮਰਜ਼ੀ ਕੋਈ ਚੋਲੇ।
ਠੀਕ ਆ, ਆਪਾਂ ਉਹ ਠੀਕ ਹੋ ਜੀ। ਤੇ ਕੱਢ ਲਓ ਬਾਹਰ ਬਾਈ ਜੀ। ਵੇਖ ਸਕਦੇ ਹੋ ਬਾਈ ਕ੍ਰਾਸ ਬਰੀਡ ਦੀ ਵੈੜ ਆ।
ਹਾਂ, ਤੇਰਾਂ ਲੀਟਰ।
ਹੜ।
ਆ ਜਾਓ ਜੀ, ਆ ਜਾਓ, ਵਾਪਸੀ ਆ ਜਾਓ।
ਐ ਭਾਈ ਦੀ ਆ ਨਾ। ਬਸ ਬਸ ਬਸ।
ਬਾਰਾਂ ਤੇਰਾਂ ਦਿਨ ਹੋ ਗਏ ਬਾਈ ਜੀ ਸੂਈ ਨੂੰ। ਬੱਚਾ
ਹਾਂ, ਬੇਸ਼ੱਕ ਬਾਈ ਬੁੜੀਆਂ ਜਿਵੇਂ ਮਰਜ਼ੀ ਚੋਈ ਜਾਣ।
ਬੱਚਾ ਮਰਿਆ ਹੋਇਆ ਬਾਈ ਜੀ, ਬੱਚਾ ਮਰਿਆ ਹੋਇਆ ਬਾਈ ਜੀ।
ਘਰ ਦੀਆਂ ਬੈੜਾਂ ਆਪਣੇ ਦੋਨੇ, ਇਹ ਕੋਈ ਨੁਕਸ ਨਹੀਂ ਬੈੜ ਦੇ ਵਿੱਚ।
ਠੀਕ ਹੈ, ਠੀਕ ਹੋ ਜੀ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਹਾਂ, ਇਹ ਵੀ ਜੀ
ਹਾਂਜੀ,
ਇਹਦਾ ਆਪਾਂ ਅਠੱਤੀ ਹਜ਼ਾਰ ਰੁਪਇਆ ਮੰਗਦੇ।
ਠੀਕ ਹੈ, ਅਠੱਤੀ ਹਜ਼ਾਰ ਰੁਪਇਆ ਡਿਮਾਂਡ ਕਰਦੇ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਬਾਈ ਜੀ, ਆਪਣਾ ਫੋਨ ਨੰਬਰ ਬੋਲ ਦਿਓ ਜੀ।
ਮੇਰਾ ਪਚਾਸੀ ਪੰਜ ਉਨਾਸੀ ਸਤਾਰਾਂ ਜ਼ੀਰੋ ਇਕਾਨਵੇਂ, ਪਚਾਸੀ ਪੰਜ ਉਨਾਸੀ ਸਤਾਰਾਂ ਜ਼ੀਰੋ ਇਕਾਨਵੇਂ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਠੀਕ ਹੈ। ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਕਿਸੇ ਨੂੰ ਪਸੰਦ ਆ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।